ਹਾਂਜੀ ਮਿੱਤਰੋ, ਕਿਵੇਂ ਹੋ? ਠੀਕ ਹੋ ਸਾਰੇ? ਆਪਾਂ ਪਹੁੰਚ ਚੁੱਕੇ ਹਾਂ ਜੀ ਬੱਕਰਾ ਮੰਡੀ ਈਨਾ ਬਾਜਵਾ ਦੇ ਵਿੱਚ ਜੀ, ਜ਼ਿਲ੍ਹਾ ਸੰਗਰੂਰ। ਤੇ ਮੰਡੀ ਬਹੁਤ ਭਰੀ ਆ ਜੀ। ਵੀਡੀਓ ਨੂੰ ਐਂਡ ਤੱਕ ਲਾਜ਼ਮੀ ਦੇਖਿਓ ਬਾਈ ਜੀ। ਆਪਣਾ YouTube channel ਹੈ ਜੀ JATT LIFE 76। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਲਾਈਕ ਕਰਿਓ ਵੀਡੀਓ ਨੂੰ ਬਾਈ, ਸ਼ੇਅਰ ਕਰਿਓ। ਵੀਡੀਓ ਨੂੰ ਐਂਡ ਤੱਕ ਲਾਜ਼ਮੀ ਦੇਖਿਓ ਬਾਈ ਜੀ। ਜੇ ਕਿਸੇ ਭਰਾ ਨੇ ਵੀਡੀਓ ਬਣਵਾਉਣੀ ਆ ਤੇ ਨੈੱਟ ਤੇ ਪਾਉਣੀ ਆ, ਫਿਰ ਆਪਣਾ ਫੋਨ ਨੰਬਰ ਆ ਜੀ 78885 38188 ਹੈ ਜੀ। ਆਜੋ ਜੀ ਮੰਡੀ ਦੇ ਵਿੱਚ ਤੁਹਾਨੂੰ ਦਿਖਾਈਏ ਸੌਦੇ। ਆਜੋ ਕਰਾ ਵੀ ਦਵਾ ਦਵਾ। ਹਾਂਜੀ ਮਿੱਤਰੋ, ਆਪਾਂ ਪਹੁੰਚ ਚੁੱਕੇ ਹਾਂ ਜੀ ਬੱਕਰੀ ਮੰਡੀ ਈਨਾ ਬਾਜਵਾ। ਤੁਸੀਂ ਦੇਖ ਸਕਦੇ ਹੋ ਬਾਈ, ਮੰਡੀ ਬਹੁਤ ਵਧੀਆ ਮੰਡੀ ਹੈ ਜੀ। ਖੇਤਾਂ ਦੇ ਵਿੱਚ ਮੰਡੀ ਲੱਗਦੀ ਹੈ, ਤੁਸੀਂ ਦੇਖ ਸਕਦੇ ਹੋ। ਬਹੁਤ ਜ਼ਿਆਦਾ ਰੌਣਕਾਂ ਨੇ ਮੰਡੀ ਦੇ ਵਿੱਚ। ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਚੈਨਲ ਨੂੰ ਆਪਣੇ ਸਬਸਕ੍ਰਾਈਬ ਕਰ ਦਿਓ। ਤੇ YouTube channel ਹੈਗਾ ਆਪਣਾ JATT LIFE 76, ਤੁਸੀਂ ਦੇਖ ਸਕਦੇ ਹੋ ਜੀ। ਬੱਕਰੀਆਂ ਬੱਕਰੀਆਂ ਖੜੀਆਂ ਨੇ ਬਾਈਆਂ ਦੀਆਂ। ਦੇਖੋ ਬਾਈ ਵੀਡੀਓ ਦੇ ਵਿੱਚ, ਕਰ ਦਿਓ ਸ਼ੇਅਰ ਤੇ ਲਾਈਕ ਜੀ। ਬੱਕਰੀਆਂ ਦੇਖੋ ਜੀ ਪਹਿਲਾਂ ਤੁਸੀਂ, ਕਿਆ ਬਾਤਾਂ ਨੇ ਜੀ। ਬੱਕਰੀ ਮੰਡੀ ਈਨਾ ਬਾਜਵਾ। ਦੇਖੋ ਜੀ ਮੰਡੀ, ਬਾਈ ਮੰਡੀ ਲਾਉਂਦੇ ਇਹ ਖੇਤ, ਮੱਝਾਂ ਮੁੱਝਾਂ ਬਾਈਆਂ ਜਾਂ ਬੰਨੀਆਂ ਪਈਆਂ ਨੇ। ਇਹ ਸਾਈਡ ਬੱਕਰਾ ਬਹੁਤ ਵਧੀਆ ਇੱਕ। ਲਓ ਜੀ, ਦੇਖੋ ਬਾਈ ਬੱਕਰੀਆਂ ਦੇਖੋ।
ਯਾਰ ਦੋਨੇ ਹੀ ਲੈ ਲੂੰਗਾ ਮੈਂ, ਇੱਕ ਉਹ ਲੈ ਲੂੰ, ਇੱਕ ਆਹ ਲੈ ਲੂੰ। ਦੇਖ ਤੂੰ ਪੱਠ ਦੇਖ ਲੈ, ਦੁੱਧ ਵਾਲੀ ਵਧੀਆ ਪੱਠ ਦੇਖ।
ਉਹ ਲੈ ਲਈ।
ਕਿਹੜੀ ਲੈਣੀ ਆ?
ਦੀ ਜੋੜ ਪੀ ਰੇ।
ਲਓ ਬਾਈ,
ਉਹ ਦੂਜੀ ਲਿਆ ਦੁੱਧ ਵਾਲੀ ਇੱਧਰਲੀ।
ਦੁੱਧ ਵਾਲੀ।
ਹਾਂ,
ਦੇਖੋ ਵਧੀਆ ਬੱਕਰੀਆਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਇਹ ਕਰ ਦਿਓ ਸ਼ੇਅਰ ਲਾਈਕ।
ਇਹ ਵੀ ਬੱਕਰੀ ਹੋਈ ਹੈਗੀ।
ਕਿਹੜੀ ਬੱਕਰੀ ਕਰ ਲਈ ਪਸੰਦ ਕਰ ਦਿਓ?
ਕਰਦੇ ਆ ਹਲੇ। ਹਾਂ, ਹਲੇ ਕਰ ਕਰਦੇ।
ਠੀਕ ਹੈ, ਕਰ ਲਿਆ ਕਰਾਂ ਦਵਾ ਦਵਾ। ਲਓ ਬਈ, ਮੇਮਣੇ ਕਾਲੇ ਵਧੀਆ ਸਾਡੇ ਸਾਹਮਣੇ ਦੇਖ ਸਕਦੇ ਹੋ, ਬਹੁਤ ਵਧੀਆ ਮੇਮਣੇ ਬੱਕਰੀਆਂ।
ਦੇਖ
ਲਓ ਵੀ ਮਿੱਤਰੋ, ਲਿਆ ਬਈ ਕਰਾ ਲਿਆ ਬੱਕਰਾ।
ਮਾਤਾ, ਦੁੱਧ ਹੈਗਾ ਪੱਠ ਥੱਲੇ।
ਬੱਕਰੀ ਆ ਬਈ ਬੱਕਰੀ,
ਉਹ ਦੁੱਧ ਕਿਹੜਾ ਭੈਣ ਦੀ ਬਾਜ਼ਾਰ ਲੱਗਿਆ ਤੈਨਾਂ ਲੱਗਿਆ ਦੋ ਦਿਨ ਨਹੀਂ ਮੈਨੂੰ
ਦੇਖੋ ਜੀ।
ਉਹ ਏਕੜ ਵਾਲੀ ਹੈਗੀ ਐ, ਰੂਮ ਵਰਗੇ ਦਾ ਥਣ ਪਏ ਨੇ।
ਤਾਂ ਦੱਸ।
ਕਾਹ ਦੰਦ ਇਹ?
ਇਹ ਚਾਰ ਦੰਦ ਹੈ,
ਲਓ ਵੀ ਚਾਰ ਦੰਦ ਬੱਕਰੀ ਹੈ। ਪਹਿਲੇ ਸੂਈ ਸੂਈ ਹਲੇ ਤਾਂ।
ਪਹਿਲੇ ਸੂਏ ਪੱਠ ਹੈ।
ਠੀਕ ਹੈ, ਮਗਰ ਕੀ ਇਹਦੇ?
ਮਗਰ ਤਾਂ ਬੱਚਾ ਹੈ ਨਹੀਂ ਜੀ, ਇਹਦਾ ਦਿੱਤਾ ਨਹੀਂ ਅਗਲੇ ਨੇ, ਅਗਲੇ ਨੇ ਰੱਖ ਲਿਆ ਤੇ।
ਹੈ ਨਹੀਂ। ਅੱਛਾ, ਲੈ ਵੀ ਬੱਚਾ ਕਹਿੰਦਾ ਰੱਖ ਲਿਆ ਸੀ ਅਗਲੇ ਨੇ।
ਨਾਲ ਪੈਸੇ ਲੱਗਣਗੇ, ਲੈ ਲੈ।
ਬੱਕਰੀ ਕੱਦਾਵਰ ਹੈ।
ਉਹ ਕਿਵੇਂ ਨਾਲ ਲੱਗਣਗੇ?
ਲੈ ਯਾਰ, ਕਮਾਲ ਹੈ ਭੈਣ ਦੀ।
ਕਮਾਲ ਕਰਦਾ ਤੂੰ ਵੀ ਕਮਾਲ ਕਰਦਾ।
ਦੇਖੋ ਜੀ।
ਲੈ।
ਉਹ ਪੱਠਾਂ ਲੈਂਦਾ ਦੋਨੇ।
ਇਹ ਜੀ ਪੱਠ ਦਿੰਦਾ, ਇੱਕ ਬੱਕਰਾ ਦਿੰਦਾ,
ਵੀਡੀਓ ਕਰ ਦਿਓ ਸ਼ੇਅਰ, ਲਾਈਕ ਜੀ।
ਹਾਂ, ਪੈਸੇ ਲੱਗੂ ਨਾਲ ਲੱਗਣਗੇ।
ਬੱਕਰੀ ਮੰਡੀ ਈਨਾ ਬਾਜਵਾ।
ਵੀਰੇ, ਕਿਆ ਕਰ।
ਓਏ ਯਾਰ ਛੋਟੇ ਭਾਈ, ਤੂੰ ਵੀ ਜਾਣਾ ਹੈ, ਮੈਂ ਹੁਣ ਮੈਂ ਬੱਕਰੀ ਯਾਰ ਹੁਣ ਕੀ 7-8 ਹਜ਼ਾਰ ਦੀ ਬੱਕਰੀ ਹੈ।
ਤੂੰ ਵੀ ਜਾਣਾ ਹੈ, ਬੱਕਰੀ ਵੀ ਦੇਖ ਕਿੰਨੇ ਲੈ, 7-8 ਹਜ਼ਾਰ ਦੀ ਕਿਹੜਾ ਦੇ ਦੂਗਾ?
ਹਾਂ, ਹੋਰ ਕਿੰਨੇ? ਲੈ ਮੈਨੂੰ ਫੜਾ, ਆ ਫੜ।
ਕਿਹੜੀਆਂ ਆਪਣੇ ਇਹਦੇ ਵਰਗੇ ਇਹਦੇ ਕਿਹੜਾ ਦੁੱਧ ਹੈਗਾ ਇੰਨਾ?
ਓਏ ਇਹਦੇ ਕਿਹੜਾ ਭੈਣ ਦੀ ਕੁੰਟਲ ਲੈਂਦਾ ਇਹਦੇ ਨਹੀਂ ਦੁੱਧ ਵਾਲੇ ਨਾਲ ਹੁਣ ਚੁੰਗ ਗਿਆ ਬੱਕਰਾ।
ਦੀ ਕਿਹੜਾ ਪੱਠ ਦੇ?
ਆ ਬੱਕਰਾ ਚੁੰਗ ਗਿਆ।
ਕਿਹੜੀ ਦੇ?
ਆ ਬੱਕਰੀ ਉਹ ਖੜੀ ਹੈ, ਕਾਲੀ ਪੱਠ, ਪਹਿਲੇ ਸੂਏ ਹੈ।
ਬੱਕਰਾ ਚੁੰਗਿਆ, ਥਣ ਤਾਂ ਦੇਖ ਉਹਦਾ ਕਿਵੇਂ ਹੈਗਾ।
ਓਏ ਦੋ ਵੇ ਚੁੰਗ ਗਿਆ, ਇਸੇ ਦਾ ਹੀ ਬੱਕਰਾ ਹੈ।
ਦੇਖ ਲਓ ਫਿਰ ਕਿਵੇਂ ਬਣਦਾ ਹੈ। ਲਓ ਜੀ, ਕਾ ਬੱਕਰਾ ਬੈਠਾ ਤੇ ਥੋੜੇ ਜਿਹੇ ਪੈਰ ਲੱਗੇ ਹੋਏ ਆ ਬੱਕਰੇ ਦੇ।
ਦੋਨੇ ਪੱਠਾਂ ਛੱਡ ਦੇ।
ਪੈਰ ਲੱਗੇ ਹੋਏ ਆ ਜੀ ਬੱਕਰੇ ਦੇ।
ਦੋਨੇ ਪੱਠਾਂ, ਇੱਕ ਬੱਕਰਾ।
ਹਾਂ।
ਬੋਲ ਕੀ ਲੈਣਾ ਨਾਲ?
ਤੈਨੂੰ ਕਹਿ ਤਾ ਇਹਦੇ ਵੱਡੇ।
ਲਓ ਵੀ ਮਿੱਤਰੋ।
ਜੇ ਕਰਨਾ ਨਹੀਂ, ਰਹਿਣ ਦੇ।
ਲਓ ਜੀ, ਇੱਕ ਮੇਮਣਾ ਬੈਠਾ, ਦੇਖ ਸਕਦੇ ਹੋ, ਮੇਮਣਾ ਬਹੁਤ ਸੋਹਣਾ ਜੀ। ਲਓ ਜੀ, ਮੱਝਾਂ ਵੀ ਬੈਠੀਆਂ ਨੇ, ਗਾਂ ਵੀ ਬੈਠੀ ਆ। ਲਓ ਵੀ ਖੇਤ ਦੇਖੋ, ਬਾਈਆਂ ਦਾ ਖੇਤ ਬਹੁਤ ਸੋਹਣਾ।
ਦੁੱਧ ਵਾਲੀ ਰੱਖ ਲਾ ਦੇ।
ਦੇਖ ਸਕਦੇ ਹੋ ਵੀਡੀਓ ਦੇ ਵਿੱਚ।
ਦੁੱਧ ਵਾਲੀ ਰੱਖ ਲਾ ਤੂੰ। ਆ ਦੇ।
ਲਓ ਜੀ।
ਆਹ ਦੇ ਦੁੱਧ।
ਬੱਕਰੀ ਮੰਡੀ ਈਨਾ ਬਾਜਵਾ। ਹੋਰ ਬਾਈ, ਕੀ ਹਾਲ ਆ?
ਠੀਕ ਆ ਬਾਈ।
ਕਾਇਮ ਹੋ ਜੀ?
ਜਮਾਂ ਜੀ।
ਆਪਣਾ ਨਾਮ ਕੀ ਹੈ ਜੀ?
ਮੇਰਾ ਨਾਮ ਵੈਦ ਚਰਨਜੀਤ ਸਿੰਘ।
ਵੈਦ ਚਰਨਜੀਤ ਸਿੰਘ। ਆਪਾਂ ਜੀ ਆਪਣੀ ਆਪਦੀ ਮੰਡੀ ਹੈ ਜੀ ਇਹ?
ਹਾਂ ਜੀ, ਆਪਣੀ ਇਹ ਹੋ ਗਏ 3 ਮਹੀਨੇ ਲੱਗਦੀ ਨੂੰ।
ਅੱਛਾ ਜੀ।
ਹਰ ਸ਼ੁੱਕਰਵਾਰ ਦੀ ਹੁੰਦੀ ਆ।
ਠੀਕ ਹੈ ਜੀ। ਤੇ ਵਧੀਆ ਮਾਲ ਆਉਂਦਾ ਜੀ?
ਹਾਂ ਜੀ, ਵਧੀਆ ਆਉਂਦਾ।
ਠੀਕ ਹੈ ਜੀ। ਤੇ ਹੋਰ ਜੀ ਮੰਡੀ ਦਾ ਵੀ ਕੱਲੀਆਂ ਬੱਕਰੀਆਂ ਨੇ, ਹੋਰ ਤਾਂ ਨਹੀਂ ਕੁਛ? ਭੇਡਾਂ ਭੂਡਾਂ ਵੀ ਆਉਂਦੀਆਂ ਵਧੀਆ?
ਭੇਡਾਂ ਹੋਣ, ਬੱਕਰੀਆਂ ਹੋਣ ਜੀ।
ਠੀਕ ਹੈ ਜੀ।
ਦੋਨਾਂ ਚੀਜ਼ਾਂ ਦੀ ਆ।
ਠੀਕ ਹੈ।
ਹਾਂਜੀ।
ਆਪਣਾ ਮੋਬਾਈਲ ਨੰਬਰ ਕਿੰਨਾ ਜੀ?
ਮੇਰਾ ਮੋਬਾਈਲ ਨੰਬਰ ਹੈ ਜੀ 88724 25020।
ਠੀਕ ਹੈ। ਤੇ ਆਪਾਂ ਜਿਹੜੇ ਬੱਕਰੀਆਂ ਵਾਲੇ ਭਰਾ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਆ ਵੀ ਆਓ ਸਾਰੇ ਮੰਡੀ ਤੇ ਆਪਣੀ ਤੇ?
ਹਾਂ, ਵੱਧ ਤੋਂ ਵੱਧ ਆਓ ਭਾਈ।
ਚਾਹ, ਲੰਗਰ, ਰੋਟੀ ਦਾ ਜੀ?
ਚਾਹ, ਹਾਂ ਜੀ।
ਪੂਰਾ ਪ੍ਰਬੰਧ ਕਰਿਆ ਪਿਆ ਆਪਣਾ?
ਹਾਂਜੀ, ਹਾਂਜੀ।
ਠੀਕ ਹੈ ਜੀ। ਲਓ ਬਾਈ, ਬੱਕਰੀ ਮੰਡੀ ਈਨਾ ਬਾਜਵਾ ਦੇਖ ਸਕਦੇ ਹੋ ਜੀ, ਕੂਲਰ ਚੱਲੀ ਜਾਂਦਾ। ਆ ਜਾਓ ਜੀ ਮੰਡੀ ਦੇ ਵਿੱਚ। ਇਹ ਮੰਡੀ ਹਰ ਸ਼ੁੱਕਰਵਾਰ ਨੂੰ ਲੱਗਦੀ ਹੈ ਜੀ, ਹਰ ਸ਼ੁੱਕਰਵਾਰ ਨੂੰ ਮੰਡੀ ਲੱਗਦੀ ਹੈ। ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਜੀ। ਲਓ ਵੀ ਮਿੱਤਰੋ, ਦੇਖੋ ਬਾਈ ਜੀ, ਖੇਤਾਂ ਦੇ ਵਿੱਚ ਮੰਡੀ ਹੈ ਜੀ ਬਿਲਕੁਲ।
ਦੇਖ ਸਕਦੇ ਹੋ ਜੀ।
ਨਹੀਂ ਕੋਲੇ ਅੱਜ
ਉਹ ਵੱਡੇ ਬੱਕਰੇ ਤੋਂ ਹੋਈ ਹੈ ਤੈਨੂੰ ਵੀਡੀਓ ਦਿਖਾਈ ਹੈ ਜਿਹੜੀ।
ਫੇਰ ਬਾਈ ਦੱਬ ਕੇ ਉਹ ਵੀ ਖਰੀਦੋ ਕਰਾਂ ਬੱਕਰੀਆਂ।
ਆਈ ਮਾਲੀ ਕਰੀਏ ਬੋਣੀ, ਬਾਬੇ ਦੇ ਚਾਹ ਪਾਣੀ ਪੀ ਲਿਆ, ਆ ਜਾ।
ਲਓ ਜੀ,
ਆ ਦੇਖ, ਤੂੰ ਕਹਿੰਦੇ ਇਹ ਐਡੀ ਪੱਠ ਦੇਖੀ, ਐਡੀ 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 ਪੱਠ ਉਹ ਪੱਠ
ਦੇਖੋ ਜੀ ਬੱਕਰੀਆਂ ਬੱਕਰੀਆਂ। ਲਓ ਜੀ, ਬੱਕਰੀਆਂ ਦਾ ਬਹੁਤ ਵਧੀਆ ਤਬੇਲਾ ਜਿਹਾ ਬਣਾਇਆ ਹੋਇਆ ਬਾਈਆਂ ਦਾ, ਤੁਸੀਂ ਦੇਖ ਸਕਦੇ ਹੋ ਬਾੜ ਜੀ ਕਰਕੇ।
ਇਹ ਕੰਮ ਦੋ ਦੋ ਗੁਣਾ ਕਰਦੇ ਆ।
ਇਹ ਕਿਹਨੇ ਲੈ ਲਿਆ?
ਮਾਲੀ
ਦੇਖੋ ਬਾਈ ਜੀ,
ਮੈਥੋਂ ਆ ਮੁੰਡਾ ਲੈਂਦਾ ਸੀ ਪੱਠ ਆਹ।
ਤਾਂ ਜੀ ਮਸੰਮੀਆਂ ਲੱਗੀਆਂ ਹੋਈਆਂ ਬਹੁਤ ਸੋਹਣੀਆਂ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ।
ਹਾਂ, ਉਹ ਜਿੱਡੀ ਤੇਰੇ ਕੋਲੇ ਲਾਲਚੀ ਨਹੀਂ ਹੈਗੀ।
ਕਰ ਦਿਓ ਸ਼ੇਅਰ ਬਾਈ ਦੱਬ ਕੇ। ਬੱਕਰੀ ਮੰਡੀ ਈਨਾ ਬਾਜਵਾ।
ਲੈ ਗਿਆ ਯਾਰ, ਮੈਥੋਂ ਮੰਗਦਾ ਸੀ ਮੇਰੇ 3500 ਲਾ ਲਓ ਉਹਦੀ ਵੀ ਤੇਰੀ ਨਹੀਂ ਹੈਗੀ ਵੱਡੀ ਲਾਲ।
ਲਓ ਜੀ ਮਿੱਤਰੋ, ਵਧੀਆ ਮੰਡੀ ਲੱਗਦੀ ਹੈ ਜੀ। ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਚੈਨਲ ਨੂੰ ਕਰ ਦਿਓ ਆਪਣੇ ਨੂੰ ਸਬਸਕ੍ਰਾਈਬ। ਦੇਖੋ ਜੀ ਮੰਡੀ
ਬੱਕਰੀ ਕਿਹਦਾ ਪਸੰਦ ਆ?
ਕਿਹੜੀ?
ਆ ਦੇਖ, ਇਹਦਾ ਦੰਦ ਦੰਦ ਦੇਖ ਤੂੰ ਵੀ।
ਕਿਹੜੀ ਮਿਲਦਾ ਵਾ ਹਮ ਨੂੰ।
ਬੁੱਧੀ ਵੀ ਲਾਇਆ ਵੀ ਭੈਣ ਮੁੱਲ ਜੇ ਮੇਰੇ ਕੀ ਕਹਿੰਦੇ ਅਗਰ
ਬੋਲੇ ਜੀ ਨਹੀਂ। ਆ ਦੇਖ ਮਾਲੀ, ਇੱਕ ਮਿੰਟ ਤੈਨੂੰ ਦਿਖਾਉਣਾ ਬਾਈ, ਜਾਂ ਆਪਾਂ ਬੱਕਰਾ ਲਿਆਤਾ ਨਾ।
ਕਿਹੜੇ ਵੇਚਦੇ, ਕਿਹੜੇ ਵੇਲੇ ਲੈ ਲਈਏ?
ਜੇ ਰੱਖ ਵੀ ਲੈਂਗੇ ਕਦੀ ਤੂੰ ਯਾਦ ਰੱਖੇਗਾ ਵੀ ਹਾਂ ਕੀ ਲਈ ਸੀ।
ਦੇਖ ਸਕਦੇ ਹੋ ਜੀ।
ਉਹ ਪੱਠਾਂ ਹੀ ਦੇਖ ਤੇ ਦੋ ਆ ਪਰਲੇ ਪਾਸੇ ਖੜੀਆਂ, ਪਰਲੀਆਂ ਬੱਕਰੀਆਂ ਬੱਕਰੀਆਂ ਆਹ ਆ ਲੱਗ ਰਹੀ ਆ।
ਕਿਹੜੀ ਆਹੋ? ਆਹ ਹਾਂ
ਆ ਲੈਣੀ ਆ ਪਹਿਲੇ ਪਹਿਲੇ ਸੂਈ ਆ ਪੱਠਾ, ਉਹ ਦੰਦਾਂ ਨੂੰ ਲੈ।
ਇਹਦਾ ਯਾਰ ਦੰਦ ਜੇ ਆਹ ਨਹੀਂ ਹਾਂ।
ਆ ਵੀ ਉਸੇ ਬੱਕਰੇ ਤੋਂ ਹੋਈਆਂ ਨੇ।
ਬਾਈ ਵੀਡੀਓ ਸ਼ੇਅਰ ਕਰ ਦਿਓ ਦੱਬ ਕੇ।
ਇਹ ਕਿਵੇਂ ਹੈ?
ਬੱਕਰੀ ਮੰਡੀ ਵਧੀਆ ਹੈ। ਹੰਡਿਆਏ ਵਾਲੇ ਦੀਆਂ ਬੱਕਰੀਆਂ ਜੀ, ਹੰਡਿਆਏ ਵਾਲੇ ਦੀਆਂ।
ਬੋਕ ਲੈਣਾ, ਬੋਕ ਲੈ ਲਾ। ਹਾਂ, ਛੇ ਦੰਦੀ ਆ ਜੀ, ਛੇ ਚੱਕੀ ਨਹੀਂ।
ਦੇਖੋ ਜੀ,
ਇਹ ਤੇਰੇ ਕਿਹੜੀ ਹੈਗੀ ਆਹ ਇੱਕ ਆਹ ਤੇਰੀ ਆ
ਆਓ ਪਰ ਲਈ ਇੱਕ ਲਾਲ ਦੀ ਇੱਕ ਆਹ ਇਹਦਾ ਜਤਰੇ ਦੀ ਆ ਵੀ।
ਇੱਕ ਹਾਂ।
ਉਹਦਾ ਦੰਦ ਹੈ ਨਹੀਂ ਬਾਈ, ਉਹਦਾ ਜਮੇ ਕਸਾਈ ਖੜੀ ਆ। ਮਾਲੀ ਦੇ ਦੰਦ ਪੱਟ ਕੇ ਦੇਖਦੇ
ਲਓ ਜੀ, ਅੱਗੇ ਤਾਂ ਤੇਰਾ ਮਾਲ ਵਧੀਆ ਕੁਛ ਨਾ ਕੁਛ ਪੱਠਾ ਪੁੱਠਾ ਜੀ।
ਦੰਦ। ਉਹ ਨਹੀਂ ਬਾਬਾ, ਆ ਕੀ ਦੀ ਆ
ਦੰਦ ਲਵਾ ਦੂੰਗਾ ਬੱਚਾ ਦੇ।
ਹੈ ਦੰਦ ਲਵਾ ਕੇ ਦੇ ਦਾਂਗੇ,
ਬੱਕਰਾ ਦੇਖੋ ਜੀ ਕਿੰਨਾ ਸੋਹਣਾ।
ਦੰਦ ਲਵਾ ਦੀ ਨੇ।
ਪਤਾ ਕੀ ਚੱਕਰ ਆ, ਤੂੰ ਘਰਾਂ 'ਚ ਗੱਲ ਹੋਰ ਹੁੰਦੀ, ਜਿਹੜੇ ਨੇ ਮੰਡੀ ਦੇ ਜਾਣਾ, ਮੰਡੀ ਤੋਂ ਗਾਹਕ ਤਿੜਕਦੇ ਆ ਦੰਦਾਂ ਕਰ।
ਲਵਾ ਦਾਂਗੇ। ਇੱਕ ਬੱਕਰੀ ਦੇ ਦਾਂਗੇ, ਬੱਕਰਾ ਇੱਕ ਦੇ ਦਾਂਗੇ ਤੈਨੂੰ ਦੰਦ ਲਵਾਈ ਦਾ।
ਲਓ ਬਈ, ਲਓ ਬਈ,
ਨਹੀਂ, ਤਿੰਨ ਦੀ ਗਈਆਂ ਇਹ, ਤੀਜੀ ਕਿਹੜੀ ਦੇ ਇਹਨਾਂ ਨਾਲ?
ਉਹਦਾ ਕੋਲ
ਬੱਕਰੀਆਂ ਬੱਕਰੀ
ਆਹ ਕੀ
ਬਸ ਬੱਚਾ ਛੋਟਾ ਲੈਣਾ ਹੁਣ, ਵੱਡੇ ਹੀ ਵੱਡਾ ਵੇਚ
ਮੰਡੀ ਈਨਾ ਬਾਜਵਾ। ਕੋਈ ਪਸੰਦ
ਕਰਦੇ ਆ ਪਸੰਦ ਕੋਈ ਆਇਓ ਕਿਹਾ
ਕਰੋ ਕਰਾ।
ਆਹ ਬੱਕਰੀ ਦਿੱਤੀ, ਦੇਖ ਕਿੰਨੀ ਰਾਜੀ ਹੋ ਗਈ ਬਾਬਾ। ਮੱਖੀ ਲੱਗ ਗਈ ਨਾ ਤਲਸਣ ਤੋਂ।
ਹਾਂ।
ਮੈਂ ਦੇ ਕੇ ਗਿਆ ਸੀ ਬੱਕਰੀ ਨੂੰ
ਕਿਹੜੀ ਓਏ?
ਉਹ ਵਾਲੀ।
ਅੱਛਾ
ਦੇਖ ਬੱਕਰੀ ਨਾ ਨਾ ਪੱਟ ਕਿਉਂ ਯਾਰ, ਡੰਡਾ ਭਾਈ ਨਾ 10 ਹੋਏ ਨੇ ਬੱਕਰੀ
ਨਾ ਬਹੁਤ ਫਰਕ ਪੈ ਗਿਆ, ਉਹ ਤਾਂ ਜਮੀ ਸੁੱਕੀ ਪਈ ਸੀ।
ਦੇਖੋ ਬਈ,
ਆ ਲੈਣੀ ਆ।
ਦੇਖੋ ਤਾਂ ਕਿਵੇਂ ਕਰਦੇ ਹੋ।
ਚਿੱਟਾ ਬੱਕਰਾ
ਬੋਕ ਲੈਣਾ, ਬੋਕ ਲੈਣਾ। ਕਿਹੜੀਆਂ?
ਚਿੱਟਾ ਬੋਕ ਲੈ ਲਓ।
ਸੌਂ ਖਵਾਉਣੀ ਹੈ, ਕਿੱਡੀ ਮਰਜ਼ੀ ਸੌਂ ਖਵਾਲਾ। ਆਹਾ ਵੀ, ਆਹਾ ਵੀ, ਆਹਾ ਵੀ, ਆਹਾ ਵੀ। ਜਿੰਨੀਆਂ ਬੱਕਰੀਆਂ ਨੇ ਮੇਰੀਆਂ ਬਾਈ, ਆਪਾਂ ਝੁੱਡੀ ਨਹੀਂ ਪਾਈ, ਠੀਕ ਹੈ? ਤੈਨੂੰ ਵੀਡੀਓ ਦਿਖਾ ਦੇਣਾ ਹੁੰਦਿਆਂ ਦੀ, ਸਾਰੀਆਂ ਹੋ ਗਈਆਂ, ਕਿਉਂਕਿ ਬੱਕਰਾ ਯਾਰ ਤਕੜਾ ਬਾਈ। ਬੱਕਰਾ ਕਿੱਥੇ ਰੋਕਦਾ? ਸ਼ੇਰ ਐਡਾ ਬੱਕਰਾ ਲਿਆਤਾ ਜਿਹੜਾ ਲਿਆਤਾ ਆਹ ਸ਼ੇਰ ਨਾਲੋਂ ਵੀ ਵੱਡਾ ਦੇਖਾ।
ਇਹ ਤਾਂ ਚੱਕ ਕੇ ਲੈ ਜਾਂਦਾ ਬੱਕਰੇ।
ਹੈਗਾ ਕੁੱਤਾ ਬਾਈਆਂ ਦਾ ਬਹੁਤ ਵਧੀਆ ਹੈਗਾ, ਦੇਖ ਸਕਦੇ ਹੋ ਤੁਸੀਂ ਵੀਡੀਓ ਦੇ ਵਿੱਚ। ਉਧਰ ਚਾਰ ਪਾਇਆ ਹੋਇਆ ਬਾਈ। ਬਹੁਤ ਵਧੀਆ ਪੁਰਾਣੇ ਦਰਖਤ ਹੈ, ਬਹੁਤ ਵਧੀਆ ਪਿਆਰੀ ਛਾਂ। ਇੱਧਰ ਵੀ ਦੇਖ ਸਕਦੇ ਹੋ ਤੁਸੀਂ, ਸਾਰਾ ਦਿਖਾ ਕੇ ਚੱਲਾਂਗੇ ਅੱਜ। ਬੜਕਾ ਖੜਾ ਗਿਆ ਬਹੁਤ ਵਧੀਆ ਬਾਈਆਂ ਦਾ, ਤੁਸੀਂ ਦੇਖ ਸਕਦੇ ਹੋ ਬਲਦ ਜਿਹਨੂੰ ਕਹਿੰਦੇ ਆਪਾਂ। ਕਰ ਦਿਓ ਵੀਡੀਓ ਸ਼ੇਅਰ ਜੀ ਦੱਬ ਕੇ। ਬਹੁਤ ਜ਼ਿਆਦਾ ਵਧੀਆ ਥਾਂ ਜੀ ਤੇ ਬੱਕਰੀ ਮੰਡੀ ਦੇ ਵਿੱਚ ਤੇ ਰੋਟੀ ਪਾਣੀ ਚਾਹ ਦਾ ਖਾਸ ਪ੍ਰਬੰਧ ਹੈ। ਜਿਹੜੇ ਭਰਾਵਾਂ ਨੇ ਬੱਕਰੀ ਤੇ ਆਉਣਾ ਗਾ, ਲਾਜ਼ਮੀ ਆਓ ਬਾਈ ਜੀ ਤੇ ਬੱਕਰੀਆਂ ਬੱਕਰੇ ਖਰੀਦ ਕੇ ਲਿਜਾਓ ਬਾਈ ਜੀ। ਦੇਖੋ ਜੀ, ਕਿਆ ਬਾਤਾਂ ਨੇ ਜੀ। ਦੇਖੋ ਜੀ ਦਰਖਤ ਦੇਖੋ, ਕਿਆ ਬਾਤਾਂ ਨੇ।
ਸਾਰੀਆਂ ਹੋ ਗਈਆਂ ਆਪਣੀਆਂ।
ਬੱਕਰੀ ਦੀ ਗਰਦਨ ਦੇਖੋ ਕਿੰਨੀ ਬਈ ਲੰਮੀ ਹੈ। ਕਾਲੀ ਬੱਕਰੀ ਦੀ ਗਰਦਨ ਦੇਖੋ ਬਈ ਕਿੰਨੀ ਲੰਮੀ ਹੈ ਤੁਸੀਂ। ਵਧੀਆ ਬੱਕਰੀ ਹੈ, ਪੂਰੀ ਵਧੀਆ ਵੈਰਾਈਟੀ ਹੈ। ਦੇਖ ਸਕਦੇ ਹੋ ਬੱਕਰੀ ਮੰਡੀ ਈਨਾ ਬਾਜਵਾ, ਜ਼ਿਲ੍ਹਾ ਬਰਨਾਲਾ ਜੀ, ਪਿੰਡ ਈਨਾ ਬਾਜਵਾ, ਜ਼ਿਲ੍ਹਾ ਬਰਨਾਲਾ। ਅੱਧਾ ਕੁ ਬਰਨਾਲੇ ਚ, ਅੱਧਾ ਕੁ ਸੰਗਰੂਰ ਚ ਹੈ ਜੀ ਪਿੰਡ ਈਨਾ ਬਾਜਵਾ। ਦੇਖੋ ਜੀ ਬੱਕਰਾ, ਬਹੁਤ ਵਧੀਆ ਬੱਕਰਾ ਬਸਰੇ ਦਾ। ਵੀਡੀਓ ਕਰ ਦਿਓ ਸ਼ੇਅਰ, ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। YouTube channel Jatt life 76। ਉਹ ਵੀ ਮਿੱਤਰੋ, ਆਪਾਂ ਪਹੁੰਚ ਚੁੱਕੇ ਹਾਂ ਬੱਕਰੀ ਮੰਡੀ ਈਨਾ ਬਾਜਵਾ ਦੇ ਵਿੱਚ। ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਚੈਨਲ ਨੂੰ ਬਾਈ ਸਬਸਕ੍ਰਾਈਬ ਕਰ ਦਿਓ। ਬੱਕਰੀ ਮੰਡੀ ਈਨਾ ਬਾਜਵਾ ਦੇਖ ਸਕਦੇ ਹੋ ਮੰਡੀ ਬਾਈ ਜੀ, ਬਹੁਤ ਵਧੀਆ ਮੰਡੀ ਲੱਗਦੀ ਹੈ ਜੀ। ਖੇਤਾਂ ਦੇ ਵਿੱਚ ਮੰਡੀ ਲੱਗਦੀ ਹੈ, ਤੁਸੀਂ ਦੇਖ ਸਕਦੇ ਹੋ। ਬੱਕਰੀਆਂ ਬੁੱਕਰੀਆਂ ਬਹੁਤ ਸੋਹਣੀਆਂ ਬਾਈਆਂ ਕੋਲੇ। ਦੇਖੋ ਜੀ ਬੱਕਰੀਆਂ। ਲਓ ਜੀ ਮਿੱਤਰੋ, ਬਹੁਤ ਵਧੀਆ ਵੈਰਾਈਟੀ ਦੀਆਂ ਬੱਕਰੀਆਂ ਨੇ, ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਅੱਗੇ ਤੁਹਾਨੂੰ ਦਿਖਾਉਣੇ ਬੱਕਰੀਆਂ ਜੀ, ਦੇਖ ਸਕਦੇ ਹੋ ਬਾਈਆਂ ਦਾ ਖੇਤ ਪਾਇਆ ਹੋਇਆ, ਪੂਰੇ ਵਧੀਆ ਕੋਠੇ ਤੇ ਬਾਹਲੀਆਂ ਵਧੀਆ ਰੌਣਕਾਂ ਨੇ ਬਾਈ ਜੀ। ਤੁਹਾਨੂੰ ਈਨੇ ਬਾਜਵੇ ਦੀ ਮੰਡੀ ਕਿਵੇਂ ਲੱਗੀ ਜੀ? ਜੇ ਵਧੀਆ ਲੱਗੀ ਵੀਡੀਓ ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਧੰਨਵਾਦ। ਅੱਗੇ ਫਿਰ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਓਨਾ ਚਿਰ ਦਿਓ ਇਜਾਜ਼ਤ। ਓਕੇ ਬਾਈ ਜੀ। YouTube channel Jatt life 76।